ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਜੰਡਿਆਲਾ ਮੰਜਕੀ ਦੇ ਦਰਬਾਰ ਧੰਨ-ਧੰਨ ਸਖੀ ਸੁਲਤਾਨ ਲੱਖ ਦਾਤਾ ਲਾਲਾ ਵਾਲੇ ਪੀਰ ਦਾ ਸਲਾਨਾ ਜੋੜ ਮੇਲਾ ਮਿਤੀ ਚੌਵੀ ਅਤੇ ਪੱਚੀ ਫਰਵਰੀ ਨੂੰ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਕਾਲਾ ਜੀ ਦੀ ਰਹਿਨੁਮਾਈ ਹੇਠ ਮਨਾਇਆ ਗਿਆ। ਮੇਲੇ ਦੇ ਪਹਿਲੇ ਦਿਨ ਝੰਡੇ ਦੀ ਰਸਮ ਅਤੇ ਮਹਿੰਦੀ ਦੀ ਰਸਮ ਦਰਬਾਰ ਵਿਖੇ ਅਦਾ ਕੀਤੀ ਗਈ। ਦਰਬਾਰ ਵਿਖੇ ਦੂਰੋਂ ਨੇੜਿਓਂ ਆਈਆਂ ਸੰਗਤਾਂ ਦੇ ਮੱਥਾ ਟੇਕਿਆ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੇਲੇ ਦੇ ਦੂਸਰੇ ਦਿਨ ਪੱਚੀ ਫਰਵਰੀ ਸ਼ਾਮ ਨੂੰ ਪੰਜਾਬ ਦੇ ਪ੍ਰਸਿੱਧ ਕਲਾਕਾਰਾਂ ਨੇ ਹਾਜ਼ਰੀਆਂ ਲਗਾਈਆਂ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸੁਰਿੰਦਰ ਸਿੰਘ ਸੋਢੀ ਹਾਜ਼ਰ ਹੋਏ, ਜਦਕਿ ਵਿਸ਼ੇਸ਼ ਮਹਿਮਾਨ ਵਜੋਂ ਚੇਅਰਮੈਨ ਮੰਗਲਬਾਸੀ ਬਿੰਦੂ ਜੌਲ, ਉੱਘੇ ਸਮਾਜ ਸੇਵਕ ਅਤੇ ਜੰਡਿਆਲਾ ਮੰਜਕੀ ਦੇ ਕਾਂਗਰਸ ਪਾਰਟੀ ਦੇ ਪ੍ਰਧਾਨ ਗੋਪੀ ਜੋਲ ਹਾਜ਼ਰ ਹੋਏ। ਕਲਾਕਾਰਾਂ ਵੱਲੋਂ ਧਾਰਮਿਕ ਭੇਟਾਂ ਗਾ ਕੇ ਆਈਆਂ ਹੋਈਆਂ ਸੰਗਤਾਂ ਨੂੰ ਝੂਮਣ ਤੇ ਲਗਾ ਦਿੱਤਾ। ਮੇਲੇ ਦੌਰਾਨ ਵੱਖ-ਵੱਖ ਦਰਬਾਰਾਂ ਤੋਂ ਸੰਤ ਮਹਾਂਪੁਰਸ਼ਾਂ ਨੇ ਮੇਲੇ ਵਿੱਚ ਹਾਜ਼ਰੀ ਭਰੀ, ਜਿਨ੍ਹਾਂ ਵਿੱਚ ਚੁੱਪ ਸ਼ਾਹ ਦਰਬਾਰ ਤੋਂ ਸਾਈ ਸ਼ਿਵਮ ਸ਼ਾਹ ਜੀ ਲੁਧਿਆਣਾ ਵਾਲੇ, ਬਾਬਾ ਚੰਦੇ ਸ਼ਾਹ ਦਰਬਾਰ ਅਤੇ ਸੰਤ ਮਹਾਂਪੁਰਸ਼ ਅਤੇ ਮਸਤਾਨਾ ਸ਼ਾਹ ਦਰਬਾਰ ਤੋਂ ਸੰਤ ਮਹਾਂਪੁਰਸ਼ ਹਾਜ਼ਰ ਹੋਏ। ਮੇਲੇ ਦੇ ਦੋਨੋਂ ਹੀ ਦਿਨ ਆਈਆਂ ਹੋਈਆਂ ਸੰਗਤਾਂ ਵਾਸਤੇ ਬਾਬਾ ਜੀ ਦੇ ਨਾਮ ਦਾ ਲੰਗਰ ਅਟੂਟ ਵਰਤਾਇਆ ਗਿਆ। ਇਸ ਮੌਕੇ ਤੇ ਬਲਕੀਤ ਸਿੰਘ ਕੀਤੀ ਪੰਚ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨਰਿੰਦਰ ਗੋਗਨਾ, ਗ੍ਰਾਮ ਪੰਚਾਇਤ ਪਿੰਡ ਜੰਡਿਆਲਾ ਮੰਜਕੀ ਦੇ ਮੈਂਬਰ ਅਤੇ ਪਿੰਡ ਵਾਸੀ ਹਾਜ਼ਰ ਸਨ। Doaba Hulchul channel ਦੇ ਲਈ ਪਿੰਡ ਜੰਡਿਆਲਾ ਮੰਜਕੀ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਤੇਰੀ ਬਣ ਕੇ ਰਹਾਂ, ਤੇਰੀ ਬਣ ਕੇ ਰਹਾਂ, ਤੇਰੀ ਬਣ ਕੇ ਰਹਾਂ ਗੁਲਾਮ ਦੀ ਲੱਖਾਂ ਦੇ ਦਾਤਿਆ, ਦੀਵਾਨੀ ਤੇਰੇ ਨਾਮ ਦੀ ਲੱਖਾਂ ਦੇ ਦਾਤਿਆ, ਦੀਵਾਨੀ ਤੇਰੇ ਨਾਮ ਦੀ ਲੱਖਾਂ ਦੇ ਦਾਤਿਆ। ਕਮਲੀ ਸ਼ੁਦੈਨ ਆਖਦੀ ਦੁਨੀਆ ਤਾਂ ਕਹਿਣ ਦੇ, ਕਮਲੀ ਸ਼ੁਦੈਨ ਆਖਦੀ ਦੁਨੀਆ ਤਾਂ ਕਹਿਣ ਦੇ, ਮੈਨੂੰ ਮਿਲੀਆਂ ਸਜ਼ਾਵਾਂ ਪਿਆਰ ਦੀਆਂ, ਭਾਵੇਂ ਚੰਗੀਆਂ ਕਿ ਮੰਦੀਆਂ, ਭਾਵੇਂ ਚੰਗੀਆਂ ਕਿ ਮੰਦੀਆਂ, ਦੀਵਾਨੀ ਸੋਹਣੇ ਯਾਰ ਦੀਆਂ। ਮੈਂ ਇਸ਼ਕ ਕਮਾਇਆ ਲੋਕੋ, ਮੈਨੂੰ ਮਿਲੀਆਂ ਸਜ਼ਾਵਾਂ ਪਿਆਰ ਦੀਆਂ। ਮੈਂ ਮੁੜ ਗਿਆ, ਮੈਂ ਮੁੜ ਕੇ ਕੰਜਰੀ ਬਣ ਗਈਆਂ, ਮੈਨੂੰ ਮੁੜ ਕੇ ਨੱਚਣਾ ਪੈ ਗਿਆ। ਜਿਨ੍ਹਾਂ ਸੱਚੀਆਂ ਮੁਹੱਬਤਾਂ ਕੀਤੀਆਂ।
ਨੇ, ਜਿਨ੍ਹਾਂ ਸੱਚੀਆਂ ਮੁਹੱਬਤਾਂ ਕੀਤੀਆਂ ਨੇ, ਉਹ ਹਾਰ ਕੇ ਵੀ ਨਹੀਂ ਹਾਰਦੀਆਂ। ਮੈਂ ਇਸ਼ਕ ਕਮਾਇਆ ਲੋਕੋ, ਮੈਨੂੰ ਮਿਲੀਆਂ ਸਜ਼ਾਵਾਂ ਪਿਆਰ ਦੀਆਂ। ਮੈਂ ਇਸ਼ਕ ਕਮਾਇਆ ਲੋਕੋ, ਮੈਨੂੰ ਮਿਲੀਆਂ ਸਜ਼ਾਵਾਂ ਪਿਆਰ ਦੀਆਂ।
ਲੱਖ ਦਾਤਾ ਲਾਲਾ ਵਾਲੇ ਪੀਰ ਦਾ ਜਿਹੜਾ ਪੀਰ ਦਾ ਅੱਜ ਸਾਲਾਨਾ ਜੋੜ ਮੇਲਾ ਹੋ ਰਿਹਾ ਜੰਡਿਆਲੇ 'ਚ, ਉੱਥੇ ਆਸ਼ੀਰਵਾਦ ਵੀ ਲੈਣ ਆਏ ਆ ਔਰ ਲੋਕਾਂ ਦੇ ਲਈ, ਆਪਣੇ ਹਲਕੇ ਦੇ ਲਈ ਕਾਮਨਾ ਕਰਨ ਆਏ ਆ ਕਿ ਸਾਡਾ ਹਲਕਾ ਜਿਹੜਾ ਉਹ ਖੁਸ਼ੀਆਂ ਭਰਿਆ ਰਵੇ ਔਰ ਇੱਥੇ ਦੀ ਸੰਗਤ ਜਿਹੜੀ ਆ ਉਸ ਨੂੰ ਵੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਮਿਲੇ, ਕਿਉਂਕਿ ਅਸੀਂ ਸਾਰੇ ਹੀ ਜਦੋਂ ਇਸ ਤਰ੍ਹਾਂ ਦੇ ਸਥਾਨ ਤੇ ਆਉਂਦੇ ਆ, ਇੱਕ ਆਸਥਾ ਲੈ ਕੇ ਆਉਂਦੇ ਆ, ਉਹ ਆਸਥਾ ਜਿਹੜੀ ਆ ਇੱਥੇ ਪੂਰੀਆਂ ਹੁੰਦੀਆਂ। ਸੋ ਮੈਂ ਅਰਦਾਸ ਕਰਦਾ ਕਿ ਆਪਾਂ ਸਾਰਿਆਂ ਦਾ ਜਿਹੜਾ ਟਾਈਮ ਆ ਉਹ ਖੁਸ਼ੀਆਂ ਵਾਲਾ ਆਏ ਔਰ ਸੱਚੇ ਪਾਤਸ਼ਾਹ ਦੇ ਦਰਬਾਰ ਤੇ ਆ ਕੇ ਜਦੋਂ ਮੱਥਾ ਟੇਕਦੇ ਆ, ਇੱਕ ਸੰਪੂਰਨ ਜਿਹੜੀ ਆ ਸੰਤੁਸ਼ਟੀ ਹੁੰਦੀ ਆ। ਸੋ ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਹੀ ਮੁਬਾਰਕਬਾਦ ਦਿੰਦਾ ਔਰ ਕਾਮਨਾ ਕਰਦਾ ਕਿ ਅਸੀਂ ਇਸੇ ਤਰ੍ਹਾਂ ਹਰ ਸਾਲ ਜੋੜ ਮੇਲਿਆਂ ਤੇ ਇਕੱਠੇ ਹੋਈਏ।